ਉਧਰ ਦੱਖਣੀ Ontario ਦੇ ਵਿੱਚ ਮੌਸਮ ਦੀ ਕਹਾਣੀ ਵੀ ਬਿਆਨ ਹੋ ਰਹੀ ਹੈ ਕਿ ਮੌਸਮ ਬਦਲ ਰਿਹਾ ਹੈ। ਇਸ ਪੈਟਰਨ ਨੇ ਇਸ ਸਾਲ ਦੇ ਸਮੇਂ ਲਈ ਆਮ ਤੌਰ ਤੇ ਮੌਸਮੀ ਤਾਪਮਾਨਾਂ ਦੀ ਵਾਪਸੀ ਵੀ ਕੀਤੀ ਹੈ, ਜੋ ਕਿ ਨਵੰਬਰ ਦੇ ਸ਼ੁਰੂ ਦੇ ਵਿੱਚ ਰਹਿਣ ਵਾਲੇ ਬੇਮੌਸਮੀ ਗਰਮ ਮੌਸਮ ਤੋਂ ਇੱਕ ਧਿਆਨ ਦੇਣ ਯੋਗ ਤਬਦੀਲੀ ਹੈ। ਹਾਲਾਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਮੌਸਮ ਪ੍ਰਣਾਲੀਆਂ ਦੇ ਆਉਣ ਦੀ ਜਲਦੀ ਹੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦੇ ਨਾਲ ਬੁੱਧਵਾਰ ਸ਼ਾਮ ਤੇ ਵੀਰਵਾਰ ਤੇ ਸ਼ੁੱਕਰਵਾਰ ਤੱਕ ਠੰਡੀ ਹਵਾ ਤੇ ਮੀਂਹ ਕਣੀ ਵਾਲਾ ਮੌਸਮ ਰਹੇਗਾ ਤੇ ਝੱਖੜ ਵੀ ਆਏਗਾ। ਜਿਹੜੇ ਲੋਕ ਅਜੇ ਸਰਦੀਆਂ ਨੂੰ ਗਲੇ ਲਗਾਉਣ ਦੇ ਲਈ ਤਿਆਰ ਨਹੀਂ ਹੈ, ਉਹਨਾਂ ਦੇ ਲਈ ਖਬਰ ਇਹ ਹੈ ਕਿ ਸਰਦੀਆਂ ਦੇ ਮੌਸਮ ਦੇ ਇਸ ਸ਼ੁਰੂਆਤੀ ਧਮਾਕੇ ਨਾਲ ਮਹੱਤਵਪੂਰਨ ਫ੍ਰੀਜ਼ਿੰਗ ਹੋਣ ਦੀ ਤਾਂ ਉਮੀਦ ਨਹੀਂ ਕੀਤੀ ਜਾਂਦੀ, ਪਰ ਸੀਜ਼ਨ ਦੀ ਪਹਿਲੀ ਬਰਫ਼ਬਾਰੀ ਦੱਖਣੀ Ontario ਦੇ ਵਿੱਚ ਬੁੱਧਵਾਰ ਦੇਰ ਰਾਤ ਨੂੰ ਸ਼ੁਰੂ ਹੋ ਸਕਦੀ ਹੈ। ਇਹ ਸੈਟਅਪ ਕਾਫੀ ਵੱਖਰਾ ਜਿਹੜਾ ਹੋਵੇਗਾ ਔਰ ਇਸ ਦੀ ਅਗਵਾਈ ਵੀ ਕਰੇਗਾ ਔਰ ਭਾਰੀ ਮੀਂਹ ਵੀਕਐਂਡ ਦੀ ਸ਼ੁਰੂਆਤ ਤੱਕ ਜਾਰੀ ਰਹਿਣ ਦੀ ਉਮੀਦ ਹੈ। ਪੂਰਬੀ Ontario ਇਸ ਬਾਰਿਸ਼ ਦਾ ਪ੍ਰਭਾਵ ਝੱਲਣ ਦੇ ਲਈ ਤਿਆਰ ਹੈ। ਬੁੱਧਵਾਰ ਤੇ ਸ਼ਨੀਵਾਰ ਦੇ ਵਿਚਕਾਰ ਕੁੱਲ 25 ਤੋਂ 50 ਮਿਲੀਮੀਟਰ ਤੱਕ ਇਹ ਸੰਭਾਵਨਾ ਹੈ। ਮੀਂਹ ਦੇ ਬੁੱਧਵਾਰ ਦੁਪਹਿਰ ਨੂੰ ਸ਼ੁਰੂ ਹੋਣ ਦੀ ਸੰਭਾਵਨਾ ਹੈ ਤੇ ਭਾਰੀ ਬਾਰਿਸ਼ ਦੀ ਸ਼ੁਰੂਆਤੀ ਬੈਂਡ ਦੇ ਨਾਲ ਡੀਪ ਦੱਖਣ ਪੱਛਮੀ Ontario ਵਿੱਚ ਤੇ ਰਾਤ ਦੇ ਖਾਣੇ ਦੇ ਸਮੇਂ ਤੱਕ ਏਰੀ ਝੀਲ ਦੇ ਨੇੜੇ ਦੇ ਖੇਤਰਾਂ ਦੇ ਵਿੱਚ ਵੀ ਪਹੁੰਚਣ ਦੀ ਸੰਭਾਵਨਾ ਹੈ। ਜਿਵੇਂ ਹੀ ਬਾਰਿਸ਼ ਦੀ ਇਹ ਲਾਈਨ ਦੱਖਣ ਪੱਛਮ Ontario ਦੇ ਗੋਲਡਨ ਹਾਰਸਸ਼ੂ ਦੇ ਵਿੱਚ ਜਾਂਦੀ ਹੈ, ਤਾਂ ਠੰਡੀ ਹਵਾ ਪੱਛਮ ਤੋਂ ਤੇਜ਼ੀ ਨਾਲ ਆਉਣੀ ਸ਼ੁਰੂ ਹੋ ਜਾਏਗੀ। ਹਾਲਾਂਕਿ ਤਾਪਮਾਨ ਕਿੰਨੀ ਤੇਜ਼ੀ ਨਾਲ ਘਟੇਗਾ ਤੇ ਵਰਖਾ ਕਿੰਨੀ ਤੇਜ਼ੀ ਨਾਲ ਵਧੇਗੀ, ਇਸ ਬਾਰੇ ਕੁਝ ਜ਼ਿਆਦਾ ਜਾਣਕਾਰੀ ਨਹੀਂ ਸਾਹਮਣੇ ਆਈ ਹੈ ਔਰ ਕੁਝ ਅਨੁਮਾਨ ਤੋਂ ਪਤਾ ਚੱਲਦਾ ਹੈ ਕਿ ਬੁੱਧਵਾਰ ਸ਼ਾਮ ਤੱਕ ਦੱਖਣ ਪੱਛਮੀ Ontario ਦੇ ਵਿੱਚ ਤਾਪਮਾਨ ਠੰਡਾ ਹੋਣ ਦੇ ਨਜ਼ਦੀਕ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਬਾਰਿਸ਼ ਸਾਰਨੀਆ, ਲੰਡਨ, ਗੁਐਲਫ, ਕਿਚਨਰ ਤੇ ਔਰੰਜਵਿਲ ਵਰਗੇ ਖੇਤਰਾਂ ਦੇ ਵਿੱਚ ਜਿਹੜੀ ਹੈ ਉਹ ਤਬਦੀਲ ਹੋ ਸਕਦੀ ਹੈ। ਤਾਪਮਾਨ ਠੰਡ ਤੋਂ ਜਿਹੜਾ ਉਹ ਬਿਲਕੁਲ ਉੱਪਰ ਰਹਿਣ ਦੀ ਸੰਭਾਵਨਾ ਕੀਤੀ ਜਾਂਦੀ ਹੈ, ਜੋ ਸੰਭਾਵਤ ਤੌਰ ਤੇ ਫ੍ਰੀਜ਼ਿੰਗ ਹੋਣ ਨੂੰ ਸੀਮਿਤ ਕਰੇਗਾ। ਪੂਰਬੀ Ontario ਦੇ ਕੁਝ ਹਿੱਸਿਆਂ ਦੇ ਵਿੱਚ, ਖਾਸ ਤੌਰ ਤੇ ਆਟਵਾ ਦੇ ਦੱਖਣ ਪੱਛਮ ਦੇ ਵਿੱਚ ਤਾਪਮਾਨ ਉਚਾਈ ਤੇ ਹੋਵੇਗਾ, ਜਿਸ ਨਾਲ ਮੀਂਹ ਵੀ ਪਵੇਗਾ। ਆਟਵਾ ਦੇ ਨੇੜੇ ਨੇੜੇ ਭਾਰੀ ਮੀਂਹ ਜਾਰੀ ਰਹਿਣ ਦੀ ਸੰਭਾਵਨਾ ਹੈ। ਪੂਰਬੀ Ontario ਤੇ ਕੇਂਦਰਿਤ ਸਭ ਤੋਂ ਭਾਰੀ ਬਾਰਿਸ਼ ਦੇ ਨਾਲ ਵੀਰਵਾਰ ਰਾਤ ਭਰ ਮੀਂਹ ਪੈਣ ਦੇ ਸ਼ੁੱਕਰਵਾਰ ਜਾਰੀ ਰਹਿਣ ਦੀ ਉਮੀਦ ਹੈ। ਬਾਰਿਸ਼ ਕਿੰਗਸਟਨ ਤੇ ਆਟਵਾ ਸਮੇਤ ਪੂਰਬੀ Ontario ਸ਼ਨੀਵਾਰ ਤੱਕ 25 ਤੋਂ 50 ਮਿਲੀਮੀਟਰ ਦੀ ਉਮੀਦ ਹੈ। ਬਾਕੀ ਦੇ ਦੱਖਣੀ Ontario ਦੇ ਵਿੱਚ 10 ਤੋਂ 25 ਮਿਲੀਮੀਟਰ ਦੀ ਸੰਭਾਵਨਾ ਦਿਖਾਈ ਦੇਵੇਗੀ। ਹਾਲਾਂਕਿ ਤੂਫਾਨ ਵੱਖ-ਵੱਖ ਥਾਵਾਂ ਤੇ 30 ਤੋਂ 40 ਮਿਲੀਮੀਟਰ ਦੇ ਨੇੜੇ ਪ੍ਰਾਪਤ ਕਰ ਸਕਦੀਆਂ ਨੇ। ਪੂਰਬੀ Ontario ਵਿੱਚ ਜਿਹੜਾ ਉੱਥੇ ਬੈਨਕ੍ਰਾਫਟ ਨੇੜੇ ਲਗਾਤਾਰ ਬਰਫ਼ਬਾਰੀ ਹੋ ਸਕਦੀ ਹੈ, ਜਿਸ ਦੇ ਨਤੀਜੇ ਵਜੋਂ ਸ਼ੁੱਕਰਵਾਰ ਸਵੇਰ ਤੱਕ 2.5 ਸੈਂਟੀਮੀਟਰ ਤੱਕ ਇਹ ਵਰਖਾ ਹੋ ਸਕਦੀ ਹੈ। ਹਾਲਾਂਕਿ ਠੰਡ ਦੇ ਇੰਨੇ ਨੇੜੇ ਤਾਪਮਾਨ ਦੇ ਨਾਲ ਇਹ ਅਨਿਸ਼ਚਿਤ ਹੈ ਕਿ ਕਿੰਨੀ ਬਰਫ਼ ਬਣੀ ਰਹੇਗੀ। ਵੈਨਕੂਵਰ ਆਈਲੈਂਡ ਤੇ BC ਦੇ ਦੱਖਣੀ ਤੱਟ ਤੇ ਤੇਜ਼ ਰਫ਼ਤਾਰ ਹਵਾਵਾਂ ਚੱਲਣ ਦੇ ਕਾਰਨ ਮੰਗਲਵਾਰ ਰਾਤ 2,70,000 BC hydro ਗਾਹਕ ਬਿਜਲੀ ਤੋਂ ਬਿਨਾਂ ਸਨ। ਬੌਮ ਸਾਈਕਲੋਨ ਕਾਰਨ ਵੱਡਾ ਤੂਫਾਨ ਆਇਆ। ਮਹੱਤਵਪੂਰਨ ਗਿਰਾਵਟ ਵਾਲਾ ਤੂਫਾਨ ਵੈਨਕੂਵਰ ਟਾਪੂ ਦੇ ਪੱਛਮੀ ਤੱਟ ਤੋਂ ਲਗਭਗ 400 ਕਿਲੋਮੀਟਰ ਦੂਰ ਦੁਪਹਿਰ ਤੱਕ ਪਹੁੰਚਿਆ। ਐਨਵਾਇਰਮੈਂਟ And Climate Change Canada ਦੀ ਭਵਿੱਖਬਾਣੀ ਮੁਤਾਬਕ ਹਵਾਵਾਂ ਤੇਜ਼ੀ ਨਾਲ ਚੱਲੀਆਂ। ਨਨਾਇਮੋ ਖੇਤਰ, ਪਾਰਕਸਵਿਲੇ ਤੇ ਕੋਕਿਟਲਮ ਬੀਚ ਦੇ ਉੱਤੇ ਬਾਕੀ ਜਿਹੜੇ ਨਾਰਦਰਨ ਮਿਊਨਿਸਪੈਲਿਟੀਜ਼ ਦੇ ਘਰ ਤੇ ਕਾਰੋਬਾਰ ਬਿਜਲੀ ਬੰਦ ਹੋਣ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ। ਲੋਅਰ ਮੇਨਲੈਂਡ ਦੇ ਵਿੱਚ ਮੰਗਲਵਾਰ ਦੀ ਸ਼ਾਮ ਨੂੰ ਹਜ਼ਾਰਾਂ ਗਾਹਕ ਹਨੇਰੇ ਦੇ ਵਿੱਚ ਸਨ। ਬੁੱਧਵਾਰ ਦੇ ਸ਼ੁਰੂ ਦੇ ਵਿੱਚ BC hydro ਨੇ ਸਾਂਝਾ ਕੀਤਾ ਕਿ ਇਹਨਾਂ ਨੇ ਤੂਫਾਨ ਤੋਂ ਪ੍ਰਭਾਵਿਤ ਆਪਣੇ ਗਾਹਕਾਂ ਦੇ ਲਈ ਬਿਜਲੀ ਬਹਾਲ ਕਰਨ ਦੇ ਵਿੱਚ ਤਰੱਕੀ ਕੀਤੀ ਹੈ। BC hydro ਨੇ ਦੱਸਿਆ ਕਿ 95,000 ਗਾਹਕਾਂ ਵਿੱਚੋਂ ਬਹੁਤੇ ਅਜੇ ਵੀ ਬਿਜਲੀ ਤੋਂ ਬਗੈਰ ਨੇ, ਕਿਉਂਕਿ ਉਹ ਬੁੱਧਵਾਰ ਨੂੰ ਜਾਗਦੇ ਸਨ ਤੇ ਵੈਨਕੂਵਰ ਆਈਲੈਂਡ ਤੇ ਖਾੜੀ ਟਾਪੂਆਂ ਤੇ 5000 ਲੋਅਰ ਮੇਨਲੈਂਡ ਤੇ ਸਨਸ਼ਾਈਨ ਕੋਸਟ ਦੇ ਆਲੇ ਦੁਆਲੇ ਸਨ। ਸਰਹੱਦ ਦੇ ਦੱਖਣ ਦੇ ਵਿੱਚ ਪੱਛਮੀ ਵਾਸ਼ਿੰਗਟਨ ਦੇ ਵਿੱਚ ਇੱਕ ਬਿੰਦੂ ਤੇ ਲਗਭਗ 94,000 ਗਾਹਕ ਬਿਜਲੀ ਤੋਂ ਬਿਨਾਂ ਸਨ, ਕਿਉਂਕਿ ਮੰਗਲਵਾਰ ਸ਼ਾਮ ਨੂੰ ਕੈਸਕੇਡ ਮਾਊਂਟੇਨ ਪਾਸੇ ਤੇਜ਼ ਹਵਾਵਾਂ ਚੱਲੀਆਂ ਤੇ ਬਰਫ਼ ਵੀ ਡਿੱਗੀ। ਪਾਵਰ ਆਊਟੇਜ ਡਾਟ ਅਸ ਦੇ ਅਨੁਸਾਰ ਓਰੇਗਨ ਦੇ ਵਿੱਚ 12,000 ਤੋਂ ਵੱਧ ਗਾਹਕਾਂ ਦੀ ਬਿਜਲੀ ਖਤਮ ਹੋ ਗਈ। ਡਾਊਨ ਪਾਵਰ ਲਾਈਨ ਇੱਕ ਐਮਰਜੈਂਸੀ ਹੈ ਜੋ ਤੁਸੀਂ 911 ਕਾਲ ਕਰੋ ਤੇ ਘੱਟੋ ਘੱਟ 10 ਮੀਟਰ ਦੇ ਪਿੱਛੇ ਕਰ ਸਕਦੇ ਹੋ ਔਰ BC hydro ਦੇ ਅਮਲੇ ਖੇਤਰ ਨੂੰ ਸੁਰੱਖਿਅਤ ਬਣਾਉਣ ਦੇ ਲਈ ਪਹਿਲੇ ਫਸਟ ਰਿਸਪੌਂਡਰ ਜਿਹੜੇ ਨੇ ਉਹਨਾਂ ਨਾਲ ਕੰਮ ਜ਼ਰੂਰ ਕਰਨਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।